ਵਾਹਿਗੁਰੂ ਸਾਹਿਬ ਜੀ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਦੁਕਾਲੰ ਪਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਜੀ ਦੇ ਮਾਲਕ ਗੁਰਤਾ ਗੱਦੀ ਤੇ ਸੁਭਾਏਮਾਨ ਬਿਰਾਜਮਾਨ ਸੋਭ ਰਹੇ ਸਤਿਗੁਰ ਦਾਤਾਰ ਪਾਤਸ਼ਾਹ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਾਹਿਬੇ ਕਮਾਲ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਕਲਗੀਆਂ ਵਾਲੇ ਚੋਜੀ ਪ੍ਰੀਤਮ ਦਾਤਾਰ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਪੰਜੂਆਣਾ ਸਾਹਿਬ ਪਾਤਸ਼ਾਹੀ ਦਸਵੀਂ ਮਹਾਰਾਜ ਜੀਆਂ ਦੇ ਪਾਵਨ ਅਸਥਾਨਾਂ ਤੇ ਆਪ ਜੀ ਕਾਫੀ ਸਮੇਂ ਤੋਂ ਹਾਜ਼ਰੀਆਂ ਭਰ ਰਹੇ, ਹਰੀ ਜਸ ਕੀਰਤਨ ਕਥਾ ਵਿਚਾਰਾਂ ਸਰਵਣ ਕਰ ਰਹੇ ਹੋ। ਆਓ ਸਤਿਗੁਰਾਂ ਨੂੰ ਝੁਕਾਓ ਆਪਣਾ ਸੀਸ ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਦੋਨੇ ਹੱਥ ਜੋੜ ਕੇ ਗੱਜ ਵੱਜ ਕੇ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵਰਗਾ ਸੰਸਾਰ ਤੇ ਕੋਈ ਗੁਰੂ ਨਹੀਂ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵਰਗਾ ਸੰਸਾਰ ਤੇ ਕੋਈ ਦਾਨੀ ਵੀ ਨਹੀਂ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵਰਗਾ ਦੁਨੀਆ ਤੇ ਕੋਈ ਰਾਜਾ ਵੀ ਨਹੀਂ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵਰਗਾ ਦੁਨੀਆ ਤੇ ਕੋਈ ਦੂਜਾ ਬਾਦਸ਼ਾਹ ਵੀ ਨਹੀਂ ਹੈ, ਕਿਉਂਕਿ ਉਹ ਬਾਦਸ਼ਾਹ ਵੀ ਨੇ ਤੇ ਉਹ ਫਕੀਰ ਵੀ ਨੇ। ਜਿੱਥੇ ਤੇਗ ਦੀ ਲੋੜ ਪਈ ਮਹਾਰਾਜ ਨੇ ਤੇਗਾਂ ਵੀ ਵਾਹੀਆਂ ਤੇ ਜਿੱਥੇ ਕੋਈ ਪਿਆਰ ਕਰਨ ਵਾਲਾ ਮਿਲਦਾ ਸਤਿਗੁਰੂ ਨੇ ਉੱਥੇ ਫਿਰ ਜਾਨਾਂ ਵੀ ਲੁਟਾਈਆਂ। ਇੰਨਾ ਪਿਆਰ ਕਲਗੀਧਰ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਸਿੱਖਾਂ ਨਾਲ ਕਰਦੇ ਆ। ਹੁਣੇ ਮਹਾਂਪੁਰਖ ਵੀ ਆਪ ਜੀਆਂ ਨੂੰ ਦੱਸ ਹੀ ਰਹੇ ਸੀ ਵੀ ਸਰਕਾਰਾਂ ਨੇ ਹਾਲਾਤ ਕੀ ਬਣਾ ਦਿੱਤੇ ਆ। ਬੰਦੀ ਸਿੰਘਾਂ ਨੂੰ ਕਿੰਨੇ ਕਿੰਨੇ ਚਿਰਾਂ ਦਾ ਇਹਨਾਂ ਨੇ ਬੰਦ ਕਰਕੇ ਜੇਲ੍ਹਾਂ ਵਿੱਚ ਡੱਕਿਆ ਹੋਇਆ ਹੈ। ਇਹਨਾਂ ਨੂੰ ਤਰਸ ਨਹੀਂ ਆਉਂਦਾ ਵੀ ਉਹ ਵੀ ਕਿਸੇ ਮਾਂ ਦੇ ਪੁੱਤ ਆ। ਇਹਨਾਂ ਨੂੰ ਦਿਸਦਾ ਨਹੀਂ ਹੈ, ਇਹਨਾਂ ਨੂੰ ਰਾਜ ਨੇ ਅੰਨ੍ਹੇ ਕਰ ਛੱਡਿਆ। ਜਿਹਦੇ ਹੱਥ ਦੇ ਵਿੱਚ ਹਕੂਮਤ ਹੋ ਜਾਂਦੀ ਹੈ ਨਾ, ਸਰਕਾਰ ਹੋ ਜਾਂਦੀ ਹੈ, ਉਹਨੂੰ ਨਸ਼ਾ ਹੀ ਇੰਨਾ ਕੁ ਚੜ੍ਹ ਜਾਂਦਾ, ਉਹ ਸੋਚਦਾ ਹੈ ਪਤਾ ਨਹੀਂ ਮੈਂ ਕਿੱਡਾ ਕੁ ਬਣ ਗਿਆ। ਪਰ ਉਹਨੂੰ ਇਹ ਨਹੀਂ ਪਤਾ ਕਿ ਕੁਦਰਤ ਦਾ ਸਿਧਾਂਤ ਕੀ ਹੈ। ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ, ਇਹ ਦਾਤਾਰ ਦੇ ਹੱਥ ਹੈ। ਅੱਜ ਜੇ ਰਾਜੇ ਬਣ ਕੇ ਬੈਠੇ ਹੋ, ਕੱਲ ਨੂੰ ਤੈਨੂੰ ਭੀਖ ਵੀ ਮੰਗਣੀ ਪੈ ਸਕਦੀ ਹੈ, ਕਿਉਂਕਿ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਉਹ ਭਾਈ ਫਿਰ ਦਰ ਦਰ ਤੇ ਤੁਸੀਂ ਭਿੱਖਿਆ ਮੰਗੋਗੇ, ਕਿਸੇ ਨੇ ਤੁਹਾਡੀ ਝੋਲੀ ਵਿੱਚ ਭੀਖ ਵੀ ਨਹੀਂ ਪਾਉਣੀ। ਇਹ ਜਿਹੜਾ ਜ਼ੁਲਮ ਕਰਦੇ ਆ ਨਾ, ਇਹ ਭੁਗਤਣਾ ਵੀ ਇੱਥੇ ਹੀ ਹੈ। ਅਸੀਂ ਬੋਲਦੇ ਆ ਜੀ ਸਰਕਾਰ ਹੈ ਇਹਨਾਂ ਦੀ, ਕਿਉਂ ਡਰਦੇ ਆ ਅਸੀਂ ਸਰਕਾਰ ਤੋਂ? ਇਹ ਹੈ ਕੀ, ਇਹਨਾਂ ਦਾ ਰੁਤਬਾ ਕੀ ਹੈ, ਕੀ ਕਰ ਲੈਣਗੇ? ਇਹ ਚਾਰ ਦਿਨਾਂ ਦੇ ਇਹਨਾਂ ਨੇ ਵੀ ਮਿੱਟੀ ਹੋਣਾ, ਮਰਨਾ ਆਮ ਬੰਦੇ ਨੇ ਵੀ ਹੈ ਤੇ ਮਰਨਾ ਇਹਨਾਂ ਨੇ ਵੀ ਹੈ। ਜਾਂ ਤੇ ਹੋਵੇ ਵੀ ਐਡੇ ਹੀ ਤੁਸੀਂ ਰਾਜੇ ਹੋ ਗਏ ਹੋ, ਤੁਸੀਂ ਮੌਤ ਨੂੰ ਰੋਕ ਲਿਆ ਹੋਵੇ। ਭਾਈ ਕੁਦਰਤ ਦੇ ਸਿਧਾਂਤਾਂ ਨੂੰ ਕਿੱਡਾ ਹੀ ਵੱਡਾ ਰਾਜਾ ਹੋਵੇ ਰੋਕ ਨਹੀਂ ਸਕਦਾ। ਤੇ ਜਿਹੜਾ ਕਿਸੇ ਤੇ ਜ਼ੁਲਮ ਕਰਦਾ ਉਹਨੇ ਨਤੀਜੇ ਵੀ ਇੱਥੇ ਹੀ ਭੁਗਤਣੇ ਐ। ਆਪਣੀ ਥਾਂ ਤੇ ਹੋਏਗੀ ਜਿਹੜੀ ਸਰਕਾਰ ਹੋਏਗੀ, ਆਪਣੀ ਥਾਂ ਤੇ ਹੋਏਗਾ ਜਿਹੜਾ ਵੱਡਾ ਬਾਦਸ਼ਾਹ ਬਣ ਕੇ ਹਕੂਮਤਾਂ ਸਾਂਭ ਕੇ ਬੈਠਾ ਹੋਏਗਾ। ਪਰ ਸਾਡੀ ਹਕੂਮਤ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਹਨਾਂ ਤੋਂ ਵੱਡੀ ਸਾਡੇ ਲਈ ਕੋਈ ਦੁਨੀਆ ਤੇ ਸਰਕਾਰ ਨਹੀਂ ਹੈ। ਤੇ ਜਿੱਦਣ ਮਹਾਰਾਜ ਨੇ ਨਿਆਂ ਕੀਤਾ, ਫਿਰ ਇਹਨਾਂ ਦੀਆਂ ਅੱਖਾਂ ਵੀ ਖੁੱਲ ਜਾਣੀਆਂ।
ਸੋ ਆਓ ਮਹਾਰਾਜ ਦੇ ਪਿਆਰ ਅੰਦਰ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆਂ, ਜੋ ਦਾਤਾਰ ਝੋਲੀ ਵਿੱਚ ਕਲਮ ਦੀ ਦਾਤ ਬਖਸ਼ੀ ਹੈ, ਕਵਿਤਾਵਾਂ ਦੀ ਸੇਵਾ ਲੈਂਦੇ ਹੈ ਕਿ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀਓ, ਆਪ ਜੀ ਦੇ ਅਸਥਾਨਾਂ ਤੇ ਬੈਠੇ ਆ, ਤੇਰੇ ਗੁਣ ਗਾ ਰਹੇ ਆ। ਅਨੇਕਾਂ ਕੀਰਤਨੀ ਜਥੇ ਆਉਂਦੇ ਨੇ, ਕਥਾ ਵਾਚਕ ਆਉਂਦੇ ਨੇ, ਢਾਡੀ ਆਉਂਦੇ ਨੇ, ਕਿਤੇ ਕਵੀਸ਼ਰ ਆਉਂਦੇ ਨੇ। ਗਾਉਂਦੇ ਤਾਂ ਉਹਨੂੰ ਬਹੁਤ ਨੇ, ਗਾਉਣ ਵਾਲੇ ਬਹੁਤ ਨੇ ਸਾਡੇ ਵਰਗੇ, ਅੰਤ ਪਾਉਣ ਵਾਲਾ ਕੋਈ ਨਹੀਂ ਹੋਇਆ। ਆਓ ਐਸੀ ਸਿਫਤ ਹੈ ਦਾਤਾਰ ਦੀ ਕਿ ਇਹ ਕਲਮ ਉਹਨੂੰ ਲਿਖ ਨਹੀਂ ਪਾਈ, ਇਹ ਕਲਮ ਉਹਨੂੰ ਸ਼ਬਦਾਂ ਵਿੱਚ ਕੈਦ ਨਹੀਂ ਕਰ ਪਾਈ। ਆਓ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਯਾਦ ਵਿੱਚ ਜੁੜ ਕੇ ਆਪ ਸਾਰਿਆਂ ਨੇ ਪਿਆਰ ਸਹਿਤ ਕਵਿਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਕਲਮਾਂ ਹੀ ਰੁਕ ਗਈਆਂ, ਲਿਖਾਂ ਕੀ ਸਿਫਤ ਤੇਰੀ, ਸਹਿਬਾ ਮੇਰੀ ਨਾ ਔਕਾਤ ਤੈਨੂੰ ਗਾਉਣ ਦੀ। ਸੁਨਹਿਰੀ ਕਲਗੀ ਦੇ ਵਾਲੇ ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਕਲਮਾਂ ਹੀ ਰੁਕ ਗਈਆਂ, ਲਿਖਾਂ ਕੀ ਸਿਫਤ ਤੇਰੀ, ਸਹਿਬਾ ਮੇਰੀ ਨਾ ਔਕਾਤ ਤੈਨੂੰ ਗਾਉਣ ਦੀ। ਸੁਨਹਿਰੀ ਕਲਗੀ ਦੇ ਵਾਲੇ ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਧੰਨ ਹੈ ਤਪੱਸਿਆ ਮਾਤਾ ਗੁਜਰਾਂ ਦੀ ਪਿਆਰੇ, ਪੁੱਤ ਹੈ ਭਗਤ ਜਿੰਨੇ ਜਣਿਆ, ਬੜੇ ਹੀ ਪ੍ਰੇਮ ਵਾਲਾ, ਦੁਖੀਆਂ ਨੂੰ ਗਲ ਲਾਵੇ, ਵੈਰੀਆਂ ਲਈ ਕਾਲ ਸਦਾ ਬਣਿਆ।
ਧੰਨ ਹੈ ਤਪੱਸਿਆ ਮਾਤਾ ਗੁਜਰਾਂ ਦੀ ਪਿਆਰੇ, ਪੁੱਤ ਹੈ ਭਗਤ ਜਿਨੇ ਜਣਿਆ, ਬੜੇ ਹੀ ਪ੍ਰੇਮ ਵਾਲਾ, ਦੁਖੀਆਂ ਨੂੰ ਗਲ ਲਾਵੇ, ਵੈਰੀਆਂ ਲਈ ਕਾਲ ਸਦਾ ਬਣਿਆ। ਉਹ ਜਿੱਥੇ ਕੰਮ ਖਾਲਸਾ ਜੀ ਸ਼ਾਂਤੀ ਨਾਲ ਚੱਲਦਾ ਨਾ, ਉਹ ਗੱਲ ਕਰੇ ਸ਼ਮਸ਼ੀਰਾਂ ਨੂੰ ਉਠਾਉਣ ਦੀ। ਜਿੱਥੇ ਕੰਮ ਖਾਲਸਾ ਜੀ ਸ਼ਾਂਤੀ ਨਾਲ ਚੱਲਦਾ ਨਾ, ਉਹ ਗੱਲ ਕਰੇ ਸ਼ਮਸ਼ੀਰਾਂ ਨੂੰ ਉਠਾਉਣ ਦੀ। ਕਲਮਾਂ ਹੀ ਰੁਕ ਗਈਆਂ, ਲਿਖਾਂ ਕੀ ਸਿਫਤ ਤੇਰੀ, ਸਹਿਬਾ ਮੇਰੀ ਨਾ ਔਕਾਤ ਤੈਨੂੰ ਗਾਉਣ ਦੀ। ਸੁਨਹਿਰੀ ਕਲਗੀ ਦੇ ਵਾਲੇ ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਦੌਲਤਾਂ ਜਗੀਰਾਂ ਹੀਰੇ ਲਾਲ ਮਾਇਨੇ ਰੱਖਦੇ ਨਾ, ਜੀ ਗੋਬਿੰਦ ਭੁੱਖ ਰੱਖੇ ਪ੍ਰੇਮ ਤੇ ਭਾਉ ਦੀ। ਚਤੁਰਾਈਆਂ ਤੇ ਚਲਾਕੀਆਂ ਦੇ ਨਾਲ ਵਸ ਆਵਦਾ ਨਾ, ਹਾਂ ਉਹ ਤਾਂ ਦੇਖਦੇ ਦਿਲਾਂ ਦੇ ਵਾਲਾ ਚਾਉ ਜੀ। ਦੌਲਤਾਂ ਜਗੀਰਾਂ ਹੀਰੇ ਲਾਲ ਮਾਇਨੇ ਰੱਖਦੇ ਨਾ, ਜੀ ਗੋਬਿੰਦ ਭੁੱਖ ਰੱਖੇ ਪ੍ਰੇਮ ਤੇ ਭਾਉ ਦੀ। ਚਤੁਰਾਈਆਂ ਤੇ ਚਲਾਕੀਆਂ ਦੇ ਨਾਲ ਵਸ ਆਵਦਾ ਨਾ, ਹਾਂ ਉਹ ਤਾਂ ਦੇਖਦੇ ਦਿਲਾਂ ਦੇ ਵਾਲਾ ਚਾਉ ਜੀ। sikhi ਵਾਲਾ ਬੂਟਾ ਕੇ ਜਗ ਰੁਸ਼ਨਾਏ ਉਹਨੇ, ਜਾਚ ਦੱਸੀ ਸਿਦਕ ਨਿਭਾਉਣ ਦੀ। sikhi ਵਾਲਾ ਬੂਟਾ ਲਾ ਕੇ ਜਗ ਰੁਸ਼ਨਾਏ ਉਹਨੇ, ਜਾਚ ਦੱਸੀ ਸਿਦਕ ਨਿਭਾਉਣ ਦੀ। ਕਲਮਾਂ ਹੀ ਰੁਕ ਗਈਆਂ, ਲਿਖਾਂ ਕੀ ਸਿਫਤ ਤੇਰੀ। ਸਹਿਬਾ ਮੇਰੀ ਨਾ ਔਕਾਤ ਤੈਨੂੰ ਗਾਉਣ ਦੀ। ਸੁਨਹਿਰੀ ਕਲਗੀ ਦੇ ਵਾਲੇ ਸੋਹਣੇ ਮੇਰੇ ਸ਼ਹਿਨਸ਼ਾਹ ਜੀ, ਮੈਨੂੰ ਤਾਂਘ ਹੈ ਦੀਦਾਰ ਤੇਰਾ ਪਾਉਣ ਦੀ ਜੀ, ਤਾਂਘ ਹੈ ਦੀਦਾਰ ਤੇਰਾ ਪਾਉਣ ਦੀ, ਤਾਂਘ ਹੈ ਦੀਦਾਰ ਤੇਰਾ ਪਾਉਣ ਦੀ। ਸੋ ਸਾਧ ਸੰਗਤ ਜੀ, ਜੋ ਲਫ਼ਜ਼ ਕਲਗੀਧਰ ਪਾਤਸ਼ਾਹ ਨੇ ਇਹ ਗਰੀਬ ਦੀ ਝੋਲੀ ਵਿੱਚ ਪਾਏ, ਉਹ ਆਪ ਜੀਆਂ ਨਾਲ ਸਾਂਝੇ ਕੀਤੇ ਹੈ। ਜਿੰਨਾ ਵੀ ਸਮਾਂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ ਨਾ, ਰਲ ਕੇ ਉਹਨਾਂ ਦੇ ਚਰਨਾਂ ਵਿੱਚ ਫਰਿਆਦਾਂ ਪਾਈਏ, ਤਰਲੇ ਪਾਈਏ, ਮਿੰਨਤਾਂ ਪਾਈਏ, ਜੋਦੜੀ ਕਰੀਏ ਦਾਤਾਰ, ਅਸੀਂ ਖਿਣ ਖਿਣ ਭੁੱਲਣ ਹਾਰੇ ਹਾਂ ਤੇ ਤੁਸੀਂ ਹਰ ਪਲ ਹੀ ਸਾਹਿਬ ਜੀਓ ਬਖਸ਼ਣ ਹਾਰੇ ਹੋ। ਆਪ ਸਾਰਿਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣ। ਆਪ ਸਾਰਿਆਂ ਨੇ ਬੜੇ ਪਿਆਰ ਦਾ ਸਬੂਤ ਦਿੱਤਾ ਹੈ, ਬੜੀ ਇਕਾਗਰਤਾ ਵਿੱਚ ਬੈਠ ਕੇ ਮਹਾਰਾਜ ਜੀ ਦੇ ਜਸ, ਮਹਾਰਾਜ ਜੀ ਦੀ ਕਵਿਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕੀਤੀ ਹੈ ਜੀ। ਸੋ ਆਓ ਹੁਣ ਕੁਝ ਸਮਾਂ ਮੂਲ ਮੰਤਰ ਸਾਹਿਬ ਜੀ ਦੇ ਜਾਪ ਕਰਕੇ ਕੁੱਲ ਜਗਤ ਲਈ ਅਰਦਾਸ ਕਰੀਏ ਕਿ ਸਤਿਗੁਰੂ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਮਹਾਰਾਜ ਕਿਰਪਾ ਕਰਨ। ਆਓ ਪੰਜ ਸੱਤ ਮਿੰਟ ਮੂਲ ਮੰਤਰ ਸਾਹਿਬ ਵਿੱਚ ਆਪਣੀ ਹਾਜ਼ਰੀ ਲਗਵਾਇਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋ ਸਾਧ ਸੰਗਤ, ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਆਪ ਜੀ ਨੇ ਨਾ ਚਿਤਾਰਨੀਆਂ, ਸਤਿਗੁਰੂ ਬਖਸ਼ ਲੈਣ, ਆਪ ਸੰਗਤਾਂ ਬਖਸ਼ ਲਿਓ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਲਾਈਵ ਟੈਲੀਕਾਸਟ ਵਾਲੇ ਵੀਰਾਂ ਦਾ ਧੰਨਵਾਦ ਆ, ਸਾਊਂਡ ਸਿਸਟਮ ਵਾਲੇ ਵੀਰਾਂ ਦਾ ਧੰਨਵਾਦ ਆ, ਇਹਨਾਂ ਦੀ ਵੀ ਬਹੁਤ ਵੱਡੀ ਸੇਵਾ। ਸਭ ਸੰਗਤਾਂ ਦਾ ਸ਼ੁਕਰਾਨਾ। ਅਸਥਾਨ ਦੇ ਮੁੱਖ ਸੇਵਾਦਾਰ ਸੰਤ ਬਾਬਾ ਬਲਵੀਰ ਸਿੰਘ ਜੀਆਂ ਦਾ, ਭੈਣ ਭੈਣ ਜੀ ਗੁਰਸ਼ਰਨ ਕੌਰ ਜੀ ਦਾ ਰੋਮ ਰੋਮ ਕਰਕੇ ਧੰਨਵਾਦ, ਜੋ ਅਥਾਹ ਹੀ ਪ੍ਰੇਮ ਬਖਸ਼ ਕੇ ਨਿਵਾਜਦੇ ਐ। ਅਸੀਂ ਇੰਨੇ ਜੋਗੇ ਨਹੀਂ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸਕ ਅਸਥਾਨਾਂ ਤੇ ਬਹਿ ਕੇ ਗੁਣ ਗਾ ਸਕੀਏ। ਇਹ ਇਹਨਾਂ ਮਹਾਂਪੁਰਖਾਂ ਦੀ ਬਦੌਲਤ ਹੈ, ਇਹਨਾਂ ਦੀਆਂ ਕਮਾਈਆਂ ਨੇ। ਸੋ ਸੰਤ ਬਾਬਾ ਅਜੈਬ ਸਿੰਘ ਜੀ ਦਾ ਆਪ ਜੀ ਇਹ ਦਿਹਾੜਾ ਮਨਾ ਰਹੇ ਹੋ, ਉਹਨਾਂ ਦੀ ਯਾਦ ਮਨਾ ਰਹੇ ਹੋ। ਮਹਾਂਪੁਰਖ ਕਿਰਪਾ ਐਸੀ ਕਰਨ ਕਿ ਇਹ ਮਨ ਨਾਮ ਦੇ ਵਿੱਚ ਰੰਗਿਆ ਜਾਵੇ, ਇਹ ਮਨ ਸਿਮਰਨ ਦੇ ਵਿੱਚ ਰੰਗਿਆ ਜਾਵੇ। ਇਸ ਮਨ ਨੂੰ ਜਿਹੜਾ ਜਨਮਾਂ ਜਨਮਾਂ ਤੋਂ ਕਾਲਾ ਹੋ ਗਿਆ ਹੈ, ਐਸਾ ਨਾਮ ਇਹਨੂੰ ਚੜ ਜਾਵੇ ਕਿ ਇੱਕ ਹੀਰੇ ਵਾਂਗੂ ਚਮਕ ਜਾਵੇ। ਸੋ ਆਓ ਇੰਨੇ ਕੁ ਬਚਨਾਂ ਨਾਲ ਮੈਂ ਆਪਣੇ ਲਫ਼ਜ਼ਾਂ ਨੂੰ ਵਿਸ਼ਰਾਮ ਦੇਵਾਂ। ਕੋਟਾਨ ਕੋਟ ਸ਼ੁਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਹਾਜ਼ਰੀ ਲੱਗ ਗਈ ਹੈ ਜੀ। ਆਓ ਪਿਆਰ ਸਹਿਤ ਸਤਿਗੁਰਾਂ ਨੂੰ ਝੁਕਾਓ ਆਪਣਾ ਸੀਸ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।